ਕੀ ਕਰੀ ਜਾਂਦੇ ਆ?
ਆਪਣੀ ਡਿਊਟੀ।
ਮੇਰੀ ਫੋਟੋ ਕਦੋਂ ਖਿੱਚਣੇ ਯਾਰ?
ਤੁਸੀਂ ਮੌਕੇ ਦੇ ਅਫਸਰ ਨਹੀਂ ਹੈਗੇ?
ਨਹੀਂ, ਮੌਕੇ ਤੇ ਕਿਉਂ ਖਿੱਚਣੀ? ਤੁਸੀਂ ਮੇਰੀ ਇਜਾਜ਼ਤ ਤੋਂ ਬਿਨਾਂ ਖਿੱਚ ਨਹੀਂ ਸਕਦੇ।
ਨਹੀਂ ਨਹੀਂ, ਐਵੇਂ ਤੁਹਾਡੀ ਇਜਾਜ਼ਤ ਬਣ।
ਨਹੀਂ ਨਹੀਂ, ਇਹ ਥੋੜੋ ਗੱਲ ਆ। ਹੈਂ?
ਨਹੀਂ ਨਹੀਂ, ਜਿਹੜਾ ਜ਼ਿਆਦਾ ਕਹਿੰਦਾ ਸੀ ਉਹ ਜ਼ਿਆਦਾ ਖਿੱਚੇ ਕੋਈ।
ਨਹੀਂ, ਤੁਸੀਂ ਖਿੱਚ ਲਾ ਫਿਰ, ਚੱਲ ਆ, ਮੈਂ ਖੋ ਵੀ ਲੈਣਾ ਹੈ।
ਖਿੱਚਦਾ ਹੀ ਆ ਮੈਂ, ਖਿੱਚਦਾ ਹੀ ਆ ਮੈਂ। ਐਵੇਂ ਖੋਲੋਗੇ ਤੁਸੀਂ?
ਮੇਰੀ ਤਾਂ ਇਜਾਜ਼ਤ ਤੋਂ ਬਿਨਾਂ ਕਿੱਦਾਂ ਖਿੱਚ ਲੇਗਾ ਤੂੰ?
ਐਵੇਂ ਖੋ ਕੇ ਦਿਖਾ ਦਿਓ ਫਿਰ।
ਹੈਂ?
ਤੁਸੀਂ ਕਿੱਦਾਂ ਖੋਲੋਗੇ ਕੈਮਰਾ?
ਚੁੱਕ ਕੇ ਆ ਗਿਆ ਤੂੰ ਕੈਮਰਾ।
ਨਹੀਂ, ਤੁਸੀਂ ਕਿੱਦਾਂ ਖੋਲੋਗੇ ਕੈਮਰਾ ਤੁਸੀਂ?
ਤੂੰ ਕੌਣ ਹੈ? ਤੈਨੂੰ ਕੀ ਪਾਵਰ ਹੈ ਮੇਰੀ ਫੋਟੋ ਖਿੱਚਣ ਦੀ, ਦੱਸ?
ਨਹੀਂ ਨਹੀਂ, ਕਿਉਂ, ਤੁਸੀਂ ਮੌਕੇ ਦੇ ਅਫਸਰ ਨਹੀਂ ਹੈਗੇ?
ਮੈਂ ਮੌਕੇ ਦਾ ਅਫਸਰ ਦਾ, ਤੂੰ ਫੋਟੋ ਖਿੱਚਣੀ ਹੈ?
ਕਿ ਹਾਂ, ਬਿਲਕੁਲ ਖਿੱਚਣੀ ਆ, ਮੇਰੀ ਡਿਊਟੀ ਬਣਦੀ ਆ।
ਕਿਉਂ ਖਿੱਚਣੀ ਹੈ? ਤੈਨੂੰ ਪਤਾ ਕੀ ਕਰਦੇ ਅਸੀਂ, ਕੀ ਗੱਲ ਆ?
ਨਹੀਂ ਨਹੀਂ, ਜੋ ਵੀ ਬਣਦਾ।
ਕਾਹਦੇ ਲਈ ਖਿੱਚਦਾ?
ਕਾਹਦੇ ਲਈ ਖਿੱਚਣਾ?
ਆਹ ਕਾਹਦੇ ਲਈ ਖਿੱਚਣਾ, ਦੱਸ?
ਤੁਸੀਂ ਆਪਣਾ ਕੰਮ ਕਰੋ ਜੀ,
ਨਹੀਂ ਨਹੀਂ, ਤੁਸੀਂ
ਹੈਂ?
ਬਹਿਸਣ ਦੀ ਇਹ 'ਚ ਕੋਈ ਲੋੜ ਨਹੀਂ ਕਿ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰਦੇ ਹਾਂ।
ਨਹੀਂ,
ਕੀ ਆਪਣਾ ਕਰਨਾ?
ਸਾਨੂੰ ਤੁਸੀਂ ਇਹ ਨਾ ਦੱਸੋ ਵੀ ਸਾਨੂੰ ਕਾਨੂੰਨ, ਨਹੀਂ, ਸਾਨੂੰ ਕਾਨੂੰਨ ਨਾਲ
ਨਹੀਂ, ਤੂੰ ਪ੍ਰੈਸ ਰਿਪੋਰਟਰ ਦਾ, ਜਿਹਦੇ ਮਰਜ਼ੀ ਤੂੰ ਫੋਟੋ ਖਿੱਚੀ ਜਾਵੇਂ।
ਜਿਹਦੀ ਸਾਰਿਆਂ ਦੀ ਖਿੱਚੀ ਆ।
ਸਮਝਾਓ, ਸਾਨੂੰ ਲੱਗੀ ਨਾ, ਸਾਨੂੰ ਕਾਨੂੰਨ ਨਾਲ ਸਮਝਾਓ ਤੁਸੀਂ।
ਹੈਂ? ਚੁੱਕ ਕੇ ਕੈਮਰਾ ਤੁਰ ਪੈਂਦਾ ਬਈ।
ਹਾਂ
ਜਿਹਨੇ ਕੰਮ ਕਰਨਾ ਸਸਪੈਂਡ ਹੋਣਾ ਹੀ ਆ।
ਹਾਂ, ਬਸ ਵੇ ਫਾਲਤੂ
ਮੇਰੇ ਪੱਲੇ ਵੀ ਹੈਗਾ ਕੁਛ, ਫਿਰ ਨੂੰ ਕੁਛ ਪੱਲੇ ਹੈਗਾ, ਸਸਪੈਂਡ ਉਹੀ ਹੁੰਦਾ।
ਕੋਈ ਗੱਲ ਨਹੀਂ, ਸਾਨੂੰ ਵੀ ਪਤਾ ਸਾਰੇ ਰੂਲ ਦਾ।
ਹਾਂ, ਠੀਕ ਆ, ਤੂੰ ਤਾਂ ਜਿਹੜਾ ਤੂੰ ਮੇਰਾ ਕਰਨਾ ਕਰ ਲਈ।
ਮੈਂ ਦਊਂਗਾ ਤੁਹਾਤੇ ਦਰਖਾਸਤ ਵੀ, ਮੈਨੂੰ ਜਿਸ ਕੰਮ ਮੈਂ ਦਊਂਗਾ।
ਇੱਕ ਮਿੰਟ, ਮੇਰੀ ਗੱਲ ਸੁਣ।
ਫੜੀ ਹੋ ਜਰਾ ਇਹਦਾ ਕਮਰੇ, ਫੜੀ ਜਰਾ।
ਮਾਰੋ।
ਭੈਣ ਦੀ ਤੇਰੀ ਲੰਨ ਮਾਰਿਆ, ਤੂੰ ਕੌਣ ਫੋਟੋ ਖਿੱਚਣ ਵਾਲਾ?
ਭਾਈ ਛੱਡੋ ਯਾਰ।
ਨਹੀਂ ਨਹੀਂ, ਮਾਰੋ ਮਾਰੋ।
ਫਾਲਤੂ ਕਰਨੀ, ਚਪੇੜਾ ਨਾ ਖਾਲੀ ਮੇਰੇ ਕੋਲ।
ਐਵੇਂ ਚ ਬੜਾ ਮਾਰੂੰਗਾ ਮੇਰੇ ਤੁਸੀਂ।
ਫੜੀ ਹੋ ਜਰਾ ਇਹਦਾ ਕਮਰੇ, ਫੜੀ ਜਰਾ।
ਉਹ ਐਵੇਂ ਹੀ ਲਾ।
ਭੈਣ ਦੀ ਤੇਰੀ ਲੰਨ ਮਾਰਿਆ, ਤੂੰ ਕੌਣ ਫੋਟੋ ਖਿੱਚਣ ਵਾਲਾ?
ਛੱਡੋ ਸੁਣਦੇ ਭਾਈ, ਛੱਡੋ। ਕਿਆ ਤੂੰ ਕਿਆ ਗੱਲਾਂ ਕਰ ਰਹੇ ਹੋ ਤੁਸੀਂ ਯਾਰ?
ਬੋਲਦਾ ਨਹੀਂ।
ਸੁਣ ਮੈਂ, ਛੱਡੋ ਯਾਰ, ਤੁਸੀਂ ਔਨ ਡਿਊਟੀ, ਤੁਸੀਂ ਇਸ ਤਰ੍ਹਾਂ ਗੱਲਾਂ ਕਰਦੇ ਹੋ, ਅੱਛਾ ਤੁਹਾਨੂੰ ਲੱਗਦਾ? ਐਵੇਂ ਹੀ ਤੁਸੀਂ ਬੋਲੀ ਜਾਂਦੇ, ਸ਼ਾਂਤ ਰਹੋ 2 ਮਿੰਟ। ਦੇਖੋ।
ਭਜਾਉਂਦੇ ਆ ਫਿਰ।
ਜੋ ਜਣਾ ਖਣਾ ਉੱਠ ਕੇ ਦਬਦਾ ਫੋਟੋ ਖਿੱਚਣਾ ਪਏ, ਕੋਈ ਗੱਲ ਥੋੜੋ।
ਜਣਾ ਖਣੇ ਦਾ ਕੀ ਮਤਲਬ ਹੈ ਵੀ?
ਨਹੀਂ ਹੈ ਬੋਲਣ ਦਾ ਹੁਣ।
ਹੈ ਜਣੇ ਖਣੇ ਦਾ ਕੀ ਮਤਲਬ ਹੁੰਦਾ?
ਕੀ ਗੱਲ ਹੈ?
ਜਣਾ ਖਣਾ ਕੌਣ ਹੁੰਦਾ?
ਤੂੰ ਆ ਜਾ ਵੀ ਮੋਰੇ, ਚੱਲ ਕਰ।
ਨਹੀਂ ਨਹੀਂ, ਤੂੰ ਬੋਲਦੇ ਕਿੱਦਾਂ ਤੁਸੀਂ?
ਜਣੇ ਖਣੇ ਦਾ ਕੀ ਮਤਲਬ
ਮੈਂ ਤੂੰ ਵੀ ਕਿੱਦਾਂ ਬੋਲਦਾ?
ਹੈ ਤੁਸੀਂ ਕਦੇ ਬੈਲਟ ਖੋਲਦੇ,
ਹੈ?
ਹੈਂ?
ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਆ।
ਲੈ ਖਿੱਚ ਲੈ ਚੰਗੀ ਤਰ੍ਹਾਂ, ਕਰੀ ਜਾ ਜੋ ਕਰਨਾ।
ਮੈਂ ਖਿੱਚਦਾ ਹੀ ਆ।
ਠੀਕ ਆ, ਤੁਸੀਂ ਅਖਬਾਰ 'ਚ ਨਹੀਂ ਫੋਟੋ ਲਾ ਸਕਦੇ ਇਹਨਾਂ ਦੀ।
ਕੋਈ ਨਹੀਂ, ਕੋਈ ਕੋਈ ਉਹ ਤੁਸੀਂ ਆਹ ਜਾਨ ਲੱਗਣੀ ਆ, ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ, ਲੱਗਣੀ ਆ, ਤੁਸੀਂ ਜਵਾਬ ਦਿਓ।
ਉਹ ਮੈਂ ਲਾਵਾਂਗਾ, ਮੈਂ ਥੋੜੇ ਲਾ ਦਾਂਗੇ, ਥੋੜੇ ਲਾ ਦਾਂਗੇ, ਲਾ ਦੇ।
ਵੀ ਨੰਬਰ ਦੇ ਮੇਰਾ।
ਉਹ ਮਰ ਰਹੇ ਨੇ, ਚੱਲ ਰਹੇ।
ਨਹੀਂ, ਐਸਐਸਪੀ ਨੰਬਰ ਤੇ ਮੈਨੂੰ। ਹਾਂਜੀ।